ਦੋਸਤੋ ਤੁਸੀਂ ਸਾਰੇ ਜਾਣਦੇ ਹੋ ਕਿ ਬੇਅਦਬੀਦਲੀ ਲੜਾਈ ਬਰਗਾੜੀ ਦੀ ਲੜਾਈ ਕਿਸ ਤਰੀਕੇ ਦੇ ਨਾਲ ਚੱਲ ਰਹੀ ਹੈ। ਔਰ ਇਸ ਮੁੱਦੇ ਤੇ ਹੀ ਮੈਂ ਕੈਪਟਨ ਸਾਹਿਬ ਨੂੰ ਬੋਲ ਕੇ ਸਿੱਧਾ ਕਿ ਤੁਹਾਡੇ ਸਿਸਟਮ ਦੇ ਵਿੱਚ ਮੈਨੂੰ ਕੰਮ ਨਹੀਂ ਕਰਨਾ ਹੈ। ਮੈਂ ਆਈਪੀਐਸ ਦੀ ਨੌਕਰੀ ਛੱਡ ਦਿੱਤੀ ਸੀ। ਹੁਣ ਤੁਸੀਂ ਦੇਖੋਗੇ ਅੱਜ ਦਾ ਜਿਹੜਾ ਦਿਨ ਹੈ ਅੱਜ ਸਾਰੇ ਪੰਜਾਬ ਨੂੰ ਪੰਜਾਬ ਵਾਸੀਆਂ ਨੂੰ ਦੇਸ਼ ਵਿਦੇਸ਼ ਦੇ ਵਿੱਚ ਜੋ ਰਹਿ ਰਹੇ ਨੇ ਥੋੜੀ ਜਿਹੀ ਖੁਸ਼ੀ ਹੋਈ ਹੋਗੀ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਜੋ ਫੈਸਲਾ ਆਇਆ ਹੈ ਔਰ ਜੋ ਅੱਜ ਦੀ ਕਾਰਵਾਈ ਹੋਈ ਹੈ ਉਸ ਦੇ ਵਿੱਚ ਜਿਹੜੇ ਦੋਸ਼ੀ ਸੀਗੇ ਜਿਨ੍ਹਾਂ ਨੂੰ ਮੈਂ ਦੋਸ਼ੀ ਪਰਿਵਾਰ ਬੋਲਦਾ ਹੁੰਦਾ ਸੀ ਦੋਸ਼ੀ ਪਰਿਵਾਰ ਨੇ ਆਪਣਾ ਜੁਰਮ ਕਬੂਲ ਕਰ ਲਿਆ ਹੈ ਇੱਕ ਇੱਕ ਚੀਜ਼ ਜੋ ਅਸੀਂ ਤਪਤੀਸ਼ ਦੇ ਵਿੱਚ ਕੀਤੀ ਸੀ ਕੈਪਟਨ ਸਾਹਿਬ ਦੀ ਲੀਗਲ ਟੀਮ ਹੋਵੇ ਜਾਂ ਉਹਨਾਂ ਦੀ ਪੋਲਿਟਿਕਲ ਟੀਮ ਹੋਵੇ ਉਹਨਾਂ ਨੇ ਸਾਡੀ ਰਿਪੋਰਟ ਖਾਰਜ ਕੀਤੀ ਸੀ ਸਭ ਤੋਂ ਪਹਿਲਾਂ ਮੈਂ ਇਹ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਜੋ ਮੇਰੀ ਰਿਪੋਰਟ ਸੀਗੀ ਉਹ ਕੋਈ ਰਿਪੋਰਟ ਨਹੀਂ ਸੀਗੀ ਇਹ ਚਾਰ ਸ਼ੀਟ ਸੀਗਾ ਔਰ ਚਾਰ ਸ਼ੀਟ ਫਰੀਦਕੋਟ ਦੀ ਮਾਨਜੋਗ ਅਦਾਲਤ ਦੇ ਵਿੱਚ ਦਿੱਤੀ ਹੋਈ ਸੀ ਔਰ ਜਦੋਂ ਖਾਰਜ ਕਰਵਾਈ ਗਈ ਉਦੋਂ ਵੀ ਰੀਪੋਰਟ ਕਿੱਥੇ ਪਈ ਸੀ ਫਰੀਦਕੋਟ ਦੇ ਮਾਂਜੋਗ ਸੈਸ਼ਨ ਅਦਾਲਤ ਦੇ ਵਿੱਚ ਮੈਂ ਹਮੇਸ਼ਾ ਇਹ ਹੀ ਬੇਨਤੀ ਕਰਦਾ ਰਿਹਾ ਕਿ ਜੇਸ ਰਿਪੋਰਟ ਨੂੰ ਖਾਰਜ ਕੀਤਾ ਜਾ ਰਿਹਾ ਹੈ ਕਰਾਇਆ ਜਾ ਰਿਹਾ ਹੈ ਘੱਟੋ-ਘੱਟ ਉਸ ਨੂੰ ਮਾਂਜੋਗ ਹਾਈ ਕੋਰਟ ਦੇ ਵਿੱਚ ਲਿਆ ਕੇ ਦੇਖ ਲਿਆ ਜਾਵੇ ਕਿ ਉਹ ਕੀ ਚੀਜ਼ ਹੈ ਕਿਉਂ ਜਿਸ ਚੀਜ਼ ਨੂੰ ਖਾਰਜ ਕਰ ਰਹੇ ਹੋ ਉਹ ਚੀਜ਼ ਉਹ ਮਟੀਰੀਅਲ ਫਰੀਦਕੋਟ ਦੇ ਵਿੱਚ ਪਿਆ ਹੈ ਬਗੈਰ ਉਸ ਨੂੰ ਵੇਖੇ ਹੋਏ ਕਿਸ ਤਰੀਕੇ ਦੇ ਨਾਲ ਇਨਸਾਫ ਹੋ ਸਕਦਾ ਹੈ ਐਸ ਕਰਕੇ ਦੇਖੋ ਇਨਸਾਫ ਦਾ ਕਤਲ ਹੋਇਆ ਇਨਸਾਫ ਦਾ ਕਤਲ ਹੋਇਆ ਉਹ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਕੇਸ ਦੇ ਵਿੱਚ ਗੋਲੀकांड ਦੇ ਕੇਸ ਦੇ ਵਿੱਚ ਐਸ ਕਰਕੇ ਮੈਂ ਕਿਹਾ ਕਿ ਨਹੀਂ ਹੁਣ ਇਸ ਸਿਸਟਮ ਦੇ ਵਿੱਚ ਆਈਪੀਐਸ ਦੀ ਨੌਕਰੀ ਨਹੀਂ ਕਰਨੀ ਹੈ ਔਰ ਇਸ ਸਿਸਟਮ ਨੂੰ ਬਦਲਣਾ ਹੈ ਮੈਂ ਸਿਸਟਮ ਨੂੰ ਬਦਲਣ ਵਾਸਤੇ ਆਈਪੀਐਸ ਦੀ ਨੌਕਰੀ ਛੱਡੀ ਸੀ ਲੇਕਿਨ ਅੱਜ ਜੋ ਫੈਸਲਾ ਆਇਆ ਹੈ ਮੈਂ ਵੀ ਐਨਾ ਲੋਕਾਂ ਦੇ ਨਾਲ ਪੁੱਛਗਿਛ ਕੀਤੀ ਸੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜੋ ਅੱਜ ਰਹੇ ਨਹੀਂ ਮੈਂ ਅਕਸ਼ੇ ਕੁਮਾਰ ਦੇ ਨਾਲ ਪੁੱਛ ਕੀਤੀ ਸੀ ਹੋਰ ਬਹੁਤ ਸਾਰੇ ਲੀਡਰਾਂ ਦੇ ਨਾਲ ਤੇ ਬਹੁਤ ਸਾਰੇ ਅਫਸਰਾਂ ਦੇ ਨਾਲ ਪੁੱਛਗਿੱਛ ਮੈਂ ਕੀਤੀ ਸੀ ਠੀਕ ਹੈ ਤੁਸੀਂ ਸਾਰੇ ਜਾਣਦੇ ਹੋ ਕਿ ਐਸਆਈਟੀ ਨੇ ਮੈਨੂੰ ਸਹਿਯੋਗ ਨਹੀਂ ਕੀਤਾ ਜੋ ਸੀਨੀਅਰ ਮੋਸਟ ਮੈਂਬਰ ਸੀਗੇ 2 ਮੇਰੇ ਤੋਂ ਉੱਪਰ ਉਹਨਾਂ ਨੇ ਅੱਜ ਤੱਕ ਕੋਈ ਕੇਸ ਡਾਇਰੀ ਨਹੀਂ ਲਿਖੀ ਹੈ ਔਰ ਇਹ ਚੀਜ਼ ਮੈਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜ਼ਿਕਰ ਕਰ ਚੁੱਕਿਆ ਹਾਂ ਅੱਜ ਜੋ ਕਬੂਲਨਾਮਾ ਹੋਇਆ ਹੈ एक एक गुनाह जो कबूल किया गया है वो एक जिस्ट है एक समरी है वैसे तो यह पूरा कमरा पर जाएगा जो सबूत असी मान योग अदालत दिता लेकिन ओद एक जिस्ट है समरी है एक समरी है बस समरी देखो चाहे तुम देखो बेअदबी क्यों करवाई गई प्रोटेस्ट क्यों होया प्रोटेस्ट क्यों होया प्रोटेस्ट इस करके होया ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਇਸ ਤੋਂ ਇਲਾਵਾ ਇੱਕ ਮੁਵੀ ਰਿਲੀਜ਼ ਕਰਾਈ ਗਈ ਸੀ ਜੰਹੇ ਅਕਤੂਬਰ ਨੂੰ 28 ਸਤੰਬਰ ਨੂੰ 28 ਸਤੰਬਰ ਨੂੰ ਇੱਕ ਮੁਵੀ ਮੈਸेंजर ਆਫ ਗੋਡ ਸੀਗੀ ਉਹ ਰਿਲੀਜ਼ ਹੋਈ ਸੀ ਔਰ 2 ਅਕਤੂਬਰ ਨੂੰ ਇੱਕ ਹੋਰ ਮੁਵੀ ਰਿਲੀਜ਼ ਹੋਈ ਸੀਗੀ ਅਕਸ਼ੇ ਕੁਮਾਰ ਦੀ ਸਿੰਘ ਇਜ਼ ਬਲਿੰਗ ਇਹ ਦੋਵੇਂ ਦੀ ਰਿਲੀਜ਼ ਦਾ ਆਪਸ ਦੇ ਵਿੱਚ ਬਹੁਤ ਹੀ ਨੇੜਲਾ ਸੰਬੰਧ ਹੈ ਇਹ ਸਾਰਾ ਕੁਝ ਐਗਿਸਟ ਹੈ ਔਰ ਇਹ ਅਦਾਲਤ ਦੇ ਵਿੱਚ ਵੀ ਹੈ ਇਹ ਹਰ ਪਾਸੇ ਹੈ। ਔਰ ਸਰਕਾਰ ਦੇ ਕੋਲ ਵੀ ਹੈ, ਪੁਲਿਸ ਡਿਪਾਰਟਮੈਂਟ ਦੇ ਕੋਲ ਵੀ ਹੈ, ਸਾਡੇ ਵਕੀਲ ਸਹਿਬਾਨ ਦੇ ਕੋਲ ਵੀ ਹੈ ਜੋ ਮੈਂ ਅੱਜ ਲੈ ਆਂਦਾ। ਅੱਜ ਤੁਸੀਂ ਦੇਖੋ ਇੱਕ ਇੱਕ ਚੀਜ਼ ਇਹਦੇ ਵਿੱਚ ਹੈ ਕਿ ਮਾਫੀ ਜਦੋਂ ਦਿੱਤੀ ਗਈ ਤੇ ਕਿੰਨੇ ਪੈਸੇ ਲਗਾਏ ਗਏ ਐਡਵਰਟਾਈਜ਼ਮੈਂਟ ਤੇ। ਉਹ ਵੀ ਇਹਨਾਂ ਨੇ ਅੱਜ ਕਬੂਲ ਕਰ ਲਿਆ। ਇਹਦੇ ਵਿੱਚ ਗਲਤ ਕੀ ਹੈ ਦੇਖੋ ਇਹ ਸਾਰਾ ਚੀਜ਼ੇ ਦੇ ਵਿੱਚ ਲਿਖਿਆ ਹੋਇਆ ਹੈ। ਤੇ ਇਹੀ ਚੀਜ਼ ਨੂੰ ਕੈਨਸਲ ਕੀਤਾ ਗਿਆ ਹੈ। ਤਾਂ ਹੀ ਮੈਂ बार-बार ਬੋਲਦਾ ਹਾਂ। कि ਤੁਸੀਂ ਰਿਪੋਰਟ ਮੰਗਾਉਂਦੇ ਰਿਪੋਰਟ ਮੰਗਾ ਕੇ ਪੜ੍ਹਦੇ ਇੱਕ ਲਾਈਨ ਤੁਸੀਂ ਦੱਸਦੇ ਕਿ ਕਿਹੜੀ ਲਾਈਨ ਗਲਤ ਹੈ ਫਿਰ ਇੱਕ ਲਾਈਨ ਵੀ ਗਲਤ ਮਿਲੇ ਤੁਸੀਂ ਕੁਐਸਟ ਕਰ ਦਿੰਦੇ ਕਰਾ ਦਿੰਦੇ ਮੈਨੂੰ ਕੋਈ ਇਤਰਾਜ਼ ਨਹੀਂ ਸੀ ਤਾਂ ਆ ਦੇਖੋ ਇਹਦੇ ਵਿੱਚ ਵੀ ਇਹੀ ਜ਼ਿਕਰ ਹੈ ਕਿ ਇਹਨਾਂ ਨੇ ਲੱਖਾਂ ਰੁਪਏ ਖਰਚ ਕੀਤੇ ਔਰ ਇਹਦੇ ਵਿੱਚ ਬਿੱਲ ਵੀ ਦਿੱਤਾ ਹੋਇਆ ਹੈ ਬਿੱਲ ਵੀ ਅਸੀਂ ਇਨ ਰਾਈਟਿੰਗ ਐਸਜੀਪੀਸੀ ਕੋਲੋਂ ਲੈ ਕੇ ਬਤੌਰ ਵਜਹ ਸਬੂਤ ਅਦਾਲਤ ਵਿੱਚ ਦਿੱਤਾ ਕੋਈ ਵੈਸੇ ਨਹੀਂ ਅਸੀਂ ਇਲਜ਼ਾਮ ਲਗਾ ਦਿੱਤਾ ਸ਼੍ਰੋਮਣੀ ਕਮੇਟੀ ਤੋਂ ਅਸੀਂ ਲਿਖਤੀ ਤੌਰ ਤੇ ਉਹ ਹਰੇਕ ਐਡਵਰਟਾਈਜ਼ਮੈਂਟ ਦਾ ਬਿੱਲ ਲੈ ਕੇ ਲਗਾਇਆ ਹੋਇਆ ਹੈ ਤਾਂ ਜੋ ਉਹ ਸਬੂਤ ਹੁੰਦਾ ਹੈ ਇਸ ਸਬੂਤ ਤੋਂ ਹੀ ਇਹ ਸਾਰੇ ਲੋਕ ਡਰ ਗਏ ਇਸ ਤੋਂ ਇਲਾਵਾ ਦੇਖੋ ਹਰ ਚੀਜ਼ ਇਹਦੇ ਵਿੱਚ ਹੈ ਹਰ ਇੱਕ ਚੀਜ਼ ਜਿਸਨੂੰ 24 ਸਤੰਬਰ ਨੂੰ ਪਾਰਡਨ ਕੀਤਾ ਗਿਆ ਮਾਫੀ ਦਿੱਤਾ ਗਿਆ ਮਾਫੀਨਾਮਾ ਕਿਸ ਨੇ ਲਿਖਿਆ ਸੀ ਸਰਦਾਰ ਤਰਲੋਚਨ ਸਿੰਘ ਜੀ ਦਾ ਮੈਂ ਬਿਆਨ ਲਿਖਿਆ ਹੋਰ ਉਹਨਾਂ ਨੇ ਵੀ ਤੈਅਦ ਕੀਤੀ ਹੈ ਇਸ ਸੰਬੰਧ ਵਿੱਚ ਮੈਂ ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਜ਼ਿਕਰ ਕਰ ਚੁੱਕਿਆ ਹਾਂ ਸਰਦਾਰ ਤਰਲੋਚਨ ਸਿੰਘ ਜੀ ਮੇਰੇ ਗਵਾਹ ਸੀਗੇ ਔਰ ਪਹਿਲਾਂ ਉਹ ਕਟਗਿਨਤੀ ਕਮਿਸ਼ਨ ਦੇ ਚੇਅਰਮੈਨ ਰਹਿ ਚੁੱਕੇ ਨੇ ਔਰ ਰਾਜ ਸਭਾ ਦੇ ਮੈਂਬਰ ਰਹਿ ਚੁੱਕੇ ਨੇ ਉਹਨਾਂ ਨੇ ਰਾਜ ਸਭਾ ਦੇ ਵਿੱਚ ਵੀ ਬੇਅਦਬੀ ਦੇ ਬਾਰੇ ਸਾਰਾ ਬਿਰਤਾਂਤ ਲਿਖਿਆ ਇੱਥੇ ਦੇਖੋ ਜੱਥੇਦਾਰ ਇਕਬਾਲ ਸਿੰਘ ਜੀ ਜੋ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਸਨ ਉਹਨਾਂ ਦਾ ਬਿਆਨ ਵੀ ਹੈ ਉਹਨਾਂ ਨੇ ਸਾਰਾ ਕੁਝ ਵਿਸਤਾਰ ਪੂਰਵਕ ਹੱਥ ਲਿਖਿਤ ਉਹਨਾਂ ਦਾ ਬਿਆਨ ਹੈ ਕਿ ਕਿਸ ਤਰੀਕੇ ਦੇ ਨਾਲ 24 ਸਤੰਬਰ ਨੂੰ ਮਾਫੀ ਦਿੱਤੀ ਗਈ ਸੀ ਇਹ ਸਾਰਾ ਚੀਜ਼ ਸਬੂਤ ਹੈ ਔਰ ਇਸ ਤੋਂ ਇਲਾਵਾ ਜੋ ਇੱਕ ਐਫ ਆਈ ਆਰ ਸੀਗਾ 2007 ਦਾ 2007 ਦਾ ਐਫਆਈਆਰ ਕਿਸ ਤਰੀਕੇ ਦੇ ਨਾਲ ਖਾਰਿਜ ਕਰਵਾਇਆ ਗਿਆ ਕੁਐਸਟ ਕਰਵਾਇਆ ਗਿਆ 2000 ਜਦੋਂ 12 ਦਾ ਇਲੈਕਸ਼ਨ ਆ ਰਿਹਾ ਸੀ ਤਾਂ ਉਸ ਇਲੈਕਸ਼ਨ ਤੋਂ 5 ਦਿਨ ਪਹਿਲਾਂ ਕਿਸ ਤਰੀਕੇ ਦੇ ਨਾਲ ਉਹ ਐਫਆਈਆਰ ਦੇ ਵਿੱਚ ਕੈਂਸਲੇਸ਼ਨ ਦਿੱਤਾ ਗਿਆ ਇਹਦੇ ਵਿੱਚ ਗੌਰ ਕਰਨ ਵਾਲੀ ਗੱਲ ਹੈ ਕਿ ਜਦੋਂ ਮਾਨਜੋ ਗਵਰਨਰ ਸਾਹਿਬ ਨੇ ਕੇਸ ਚਲਾਉਣ ਦੀ অনুমতি ਦੇ ਦਿੱਤੀ ਸੈਂਕਸ਼ਨ ਦੇ ਦਿੱਤਾ ਉਸ ਤੋਂ ਬਾਅਦ ਇੱਕ ਥਾਣੇਦਾਰ एक एसएचओ तो कैंसिलेशन लिख रहा है 2012 हज़ार के इलेक्शन तो पांच दिन पहला ये सारा देखो सबूत है एक एक चीज एचा हुआ है इस दे नाल, सारे गवाह के बयान प्लस जिन्हें भी सबूत सके तो मैं बार बार कह रहा है कि यह सारांश है यह कोई रिपोर्ट नहीं है सारांश है तो हर चीज ये है जो अज कबूल किया गया किस तरीके दे नाल गोली चली किस तरीके बेअदबी करवाई गई और हर चीज इस है ਉਹਨਾਂ ਨੇ ਕੀਤਾ ਕਬੂਲ ਮੈਂ ਇਹ ਕਹ ਰਿਹਾ ਕਿ ਦੇਖੋ ਅਸੀਂ ਉਸ ਦਿਨ ਜਿਸ ਸਟੈਂਡ ਤੇ ਸੀਗੇ ਜਿਸ ਦਿਨ ਅਸੀਂ ਨੌਕਰੀ ਛੱਡੀ ਸੀ ਆਜ ਵੀ ਉਸੇ ਸਟੈਂਡ ਤੇ ਕਾਇਮ ਹਾਂ ਮੈਂ ਉਦੋਂ ਵੀ ਕਿਹਾ ਸੀ ਤੁਸੀਂ ਮੇਰਾ 13 April 2021 ਦਾ Facebook ਪੋਸਟ ਦੇਖ ਸਕਦੇ ਹੋ ਜਿਸ ਦੇ ਵਿੱਚ ਮੈਂ ਕਿਹਾ ਸੀ ਕਿ ਮੇਰੀ ਅਪੀਲ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਚੱਲ ਰਹੀ ਹੈ ਮੈਂ ਰੱਖ ਦਿੱਤੀ ਹੈ ਔਰ ਉਸ ਅਦਾਲਤ ਤੋਂ ਹੀ ਮੈਨੂੰ ਉਮੀਦ ਹੈ मैं ये भी बार बार बोलता हाँ कि उस अदालत रोजाना तौर पर सुनवाई चल रही है आज भी जो लोग इस केस के कर रहे हैं वो सारा चीज भी सुनवाई अधीन है और बहुत चंगे तरीके ये तो एक ट्रेलर है मैं यही कहूंगा कि आज जो श्री अकाल तख्त साहिब पर जो कुछ होया है एक ट्रेलर है जिस तरह असि बोलते हैं ना कि आगे आगे देखिए होता है क्या आगे आगे और कुछ होना है बहुत कुछ होना है और हर सच्चाई सामने आनी है और वो हर चेहरे तो नकाब उठ जाना है जैस जैस ने जो जो करतूत की लेकिन जो कांग्रेस की सरकार सी उद भी मेरे ते बहुत तस्दत किया गया जो साढे मुख्यमंत्री भगवंत मान बने एना ने तो तस्दत की हद कर दी हद कर दिती, हद कर दिती। परमात्मा की कृपा है कि मेरी साथ चल रही है और होर बहुत सारिया गल् ने जो मैं दसागा इन मैं जाके दो तीन बारी मुलाकात की रेजिडेंस से भी विधानसभा चिठ्ठिया ने मेरे को चिठियां पे हर चिट्ठी की कापी जो मान योग मुख्य साहब नीति क्यों क्योंकि तुम्हें चौबी घंटिया की गल की थी। तो एक बार भी तुम्हें उचित नहीं समझा कि मेरे नीची गल करो जिस दिन मेरी ज्वाइनिंग होई सी यूट्यूब ते भी है हरेक थान है फेसबुक ਤੇ ਹੈ ਕਿ ਜਿਸ ਦਿਨ ਮੇਰੀ ਜੁਆਇਨਿੰਗ ਹੋਈ ਸੀ ਭਗਵੰਤ ਮਾਨ ਸਾਹਿਬ ਨੇ ਤੇਜਰੀਵਾਲ ਸਾਹਿਬ ਨੇ ਇੱਕ ਹੀ ਹੱਸੀ ਕੇਸੀ ਬਰਗਾੜੀ ਦੇ ਕੇਸ ਦੇ ਵਿੱਚ ਇਨਸਾਫ ਦੇਵਾਂਗੇ ਸਬੂਤ ਦੇ ਤੌਰ ਤੇ ਉਹਨਾਂ ਨੇ ਇਹ ਕਿਹਾ ਕਿ ਦੇਖੋ ਜਿਸ ਅਫਸਰ ਨੇ ਇਨਕੁਆਇਰੀ ਕੀਤੀ ਹੈ ਉਹ ਅਫਸਰ ਹੁਣ ਸਾਡੇ ਨਾਲ ਹੈ ਤੇ ਇਹ ਅਫਸਰ ਆਪਣੀ ਕਲਮੀ ਹੁਣ ਇਨਸਾਫ ਦੇਗਾ ਇਸ ਕਰਕੇ ਤੁਸੀਂ ਵਿਸ਼ਵਾਸ ਕਰੋ ਕਿ ਅਸੀਂ ਇਨਸਾਫ ਦੇਵਾਂਗੇ ਇਹ ਭਗਵੰਤ ਮਾਨ ਸਾਹਿਬ ਨੇ 21 ਜੂਨ 2021 ਨੂੰ ਅੰਮ੍ਰਿਤਸਰ ਦੇ ਸਰਕਟ ਹਾਊਸ ਦੇ ਵਿੱਚ ਇਹ ਗੱਲ ਕਹੀ ਸੀ ਔਰ ਤੁਸੀਂ ਸਾਰੇ ਲੋਕਾਂ ਨੇ ਉਸ ਚੀਜ਼ ਤੇ ਵਿਸ਼ਵਾਸ ਕਰ ਲਿਆ ਲੇਕਿਨ ਭਗਵੰਤ ਮਾਨ ਸਾਹਿਬ ਜਦੋਂ ਤੋਂ ਮੁੱਖ ਮੰਤਰੀ ਬਣੇ 16 ਮਾਰਚ 2022 ਇਹਨਾਂ ਨੇ ਇੱਕ ਵਾਰ ਵੀ ਉਚਿਤ ਨਹੀਂ ਸਮਝਿਆ ਕਿ ਮੇਰੇ ਨਾਲ ਗਲ ਕਰਦੇ ਜਦੋਂ ਮੈਂ ਗਿਆ ਇਹਨਾਂ ਦੇ ਕੋਲ ਦੋ ਤਿੰਨ ਵਾਰੀ ਮੈਂ ਗਿਆ ਹਾਂ ਵਿਧਾਨ ਸਭਾ ਦੇ ਵਿੱਚ ਸੀ ਤੇ ਇਹਨਾਂ ਦੇ ਰੈ residense ਤੇ ਵੀ ਮੈਂ ਕੇਜਰੀਵਾਲ ਸਾਹਿਬ ਨੂੰ ਮਿਲਿਆ ਐਸੇ ਸੰਬੰਧ ਦੇ ਵਿੱਚ ਮੈਨੂੰ ਕੋਈ ਉਹਦਾ ਨਹੀਂ ਚਾਹੀਦਾ ਸੀ ਮੈਨੂੰ ਕੁਝ ਨਹੀਂ ਚਾਹੀਦਾ ਸੀ ਲੇਕਿਨ ਇਹਨਾਂ ਨੇ ਵੀ ਜੋ ਕੰਮ ਕੈਪਟਨ ਅਮਰਿੰਦਰ ਸਿੰਘ ਜੀ ਨੇ ਕੀਤਾ ਉਸ ਨਾਲੋਂ 100 ਗੁਣਾ ਇਹਨਾਂ ਲੋਕਾਂ ਨੇ ਕੀਤਾ ਤਸੱਦਦ ਵੀ ਕੀਤਾ ਮੇਰੇ ਤੇ ਉਹ ਤਸੱਦਦ ਬਿਆਨ ਨਹੀਂ ਕੀਤਾ ਜਾ ਸਕਦਾ ਹੈ ਐਸ ਵੇਲੇ ਮੌਕਾ ਆਉਣ ਦੋ ਮੈਂ ਇੱਕ ਇੱਕ ਤਸੱਦਦ ਦੇ ਬਾਰੇ ਹਰ ਚੀਜ਼ ਮੈਂ ਉਹ ਰਾਜ ਖੋਲਾਂਗਾ ਕਿ ਕਿਸ ਤਰੀਕੇ ਦੇ ਨਾਲ ਕੈਪਟਨ ਸਾਹਿਬ ਦੇ ਟਾਈਮ ਮੇਰੇ ਤੇ ਤਸੱਦਦ ਹੋਇਆ ਕਿਸ ਤਰੀਕੇ ਦੇ ਨਾਲ ਭਗਵੰਤ ਮਾਨ ਜੀ ਦੇ ਟਾਈਮ ਮੇਰੇ ਤੇ ਤਸੱਦਦ ਹੋਇਆ ਤੇ ਆਜ ਵੀ ਕਿਸ ਤਰੀਕੇ ਦੇ ਨਾਲ ਹੋ ਰਿਹਾ ਹੈ ਸਿਰਫ ਇਹੀ ਹੈ ਕਿ ਇਹਨਾਂ ਕੇਸਾਂ ਦੇ ਉੱਤੇ ਮੈਂ ਪਹਰਾ ਦੇ ਰਿਹਾ ਹਾਂ ਹਾਈ ਕੋਰਟ ਹੋਵੇ ਸੁਪਰੀਮ ਕੋਰਟ ਹੋਵੇ ਫਰੀਦ ਕੋਰਟ ਦੀ ਅਦਾਲਤ ਹੋਵੇ ਜਾਂ ਫਰੀਦ ਕੋਰਟ ਤੋਂ ਜ਼ਿਲ੍ਹਾ ਅਦਾਲਤ ਚੰਡੀਗੜ੍ਹ ਦੇ ਵਿੱਚ ਕੇਸ ਤਬਦੀਲ ਹੋ ਚੁੱਕੇ ਨੇ ਮੈਂ ਆਪਣੇ ਨਿੱਜੀ ਵਕੀਲ ਸਹਿਬਾਨ ਦੇ ਨਾਲ ਮੈਂ ਇਹਨਾਂ ਕੇਸਾਂ ਦੀ ਪਰਵਾਈ ਕਰ ਰਿਹਾ ਹਾਂ ਮੈਂ ਜੋ ਅਦਾਲਤਾਂ ਨੇ ਕਾਨੂੰਨੀ ਅਦਾਲਤਾਂ ਇੱਥੇ ਵੀ ਸਾਡੀ ਪੇਰਵਾਈ ਇਸ ਕਰਕੇ ਚੱਲ ਰਹੀ ਹੈ ਕੱਲ ਹੋ ਕੇ ਦੇਖੋ ਜਾਣਾ ਸਾਰਿਆਂ ਨੇ ਹੈ ਜਦੋਂ ਅਸੀਂ ਜਾਈਏ ਤਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਮਣੇ ਜਾਈਏ ਤਾਂ ਇਹ ਹੀ ਕਹਣ ਕਿ ਹਾਂ ਜੀ ਤੁਸੀਂ ਉੱਥੋਂ ਵੀ ਲੜਾਈ ਲੜ ਕੇ ਆਏ ਹੋ ਮੈਨੂੰ ਪਤਾ ਹੈ ਕਿ ਇਸ ਲੜਾਈ ਦੇ ਵਿੱਚ ਮੈਂ ਜੀਤ ਨਹੀਂ ਸਕਦਾ ਹਾਂ ਲੇਕਿਨ ਮੋਲ ਲੜਾਈ ਲੜੰਦਾ ਹੈ ਤਾਂ ਅਸੀਂ ਲੜਾਈ ਲੜਾਂਗੇ ਹਰ ਤਰੀਕੇ ਦੇ ਨਾਲ ਲੜਾਈ ਲੜਾਂਗੇ ਪਰ ਇਨਸਾਫ ਮਿਲ ਲਾ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਤੋਂ ਲੇਕਿਨ ਇਹ ਸਾਰੀ ਲੜਾਈ ਚਲਦੇ ਰਹਿਣੀ ਹੈ ਔਰ ਅੱਜ ਇਹ ਸਾਬਿਤ ਹੋ ਗਿਆ ਕਿ ਜੋ ਸਾਡੇ ਰਿਪੋਰਟ ਨੂੰ ਖਾਰਜ ਕਰਵਾਇਆ ਗਿਆ ਸੀ ਤੁਸੀਂ ਸੋਚ ਸਕਦੇ ਹੋ ਕਿੰਨੇ ਲੋਕਾਂ ਨੇ ਔਰ ਕਿਸ ਕਿਸ ਤਰੀਕੇ ਦੇ ਨਾਲ ਛਲ ਪਰਪੰਚ ਕਰਕੇ ਉਹ ਰਿਪੋਰਟ ਖਾਰਜ ਕਰਵਾਈ ਗਈ ਮੈਂ ਦੁਬਾਰਾ ਦੱਸਣਾ ਚਾਹੁੰਦਾ ਹਾਂ ਕਿ ਰਿਪੋਰਟ ਤਾਂ ਪਹਿਸ਼ਗੀ ਮਾਨਜੋ ਸੈਸ਼ਨ ਅਦਾਲਤ ਫਰੀਦਕੋਟ ਦੇ ਵਿੱਚ ਤੇ ਖਾਰਜ ਹੋ ਰਹੀ ਹੈ ਕਿੱਥੋਂ ਮਾਨਜੋ ਹਾਈ ਕੋਰਟ ਤੋਂ ਚੰਡੀਗੜ੍ਹ ਉਰਥੋਂ ਫਰੀਦਕੋਟ ਤੋਂ ਰਿਪੋਰਟ ਮੰਗਾ ਕੇ ਪੜੀ ਵੀ ਨਹੀਂ ਗਈ कि की खराबी है ना ही जो ऑर्डर आया है खारिज इस तरीके की गल लिखी गई है कि ये खराबी है कि लाइन गलत है आज साबित हो गया सब कुछ दोषियों ने कबूल कर लिया देखो दोषी परिवार ने अपना जुर्म कबूल कर लिया ये चलो पंजाब वासियां वास्ते, पंजाबियां वास वास्ते पंजाबियों वास्ते नानक नाम लेवा संगत वास्त एक थोड़ी सी एक राहत दी उम्मीद बनी है कि देखो ਇਨਸਾਫ ਹੋ ਰਿਹਾ ਹੈ ਔਰ ਇਨਸਾਫ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਹੋ ਰਿਹਾ ਹੈ ਜੋ ਕਬੂਲਨਾਮਾ ਹੋਇਆ ਹੈ ਭਗਵੰਤ ਮਾਨ ਸਾਹਿਬ ਨੂੰ ਮੈਂ ਹੀ ਕਹਾਂਗਾ ਕਿ ਤੁਸੀਂ ਇਸ ਕਬੂਲਨਾਮਾ ਦੇ ਆਧਾਰ ਤੇ ਦੁਬਾਰਾ ਤਲਬ ਕਰਵਾਓਗੇ ਆਪਣੀ ਐਸਆਈਟੀ ਨੂੰ ਕਹ ਕੇ ਤੇ ਇਹ ਸਾਰਾ ਕਬੂਲਨਾਮਾ ਤੁਸੀਂ ਕੇਸ ਫਾਈਲ ਤੇ ਲੈ ਕੇ ਅਦਾਲਤ ਦੇ ਵਿੱਚ ਦੋਗੇ ਜੇਕਰ ਤੁਸੀਂ ਦਿੰਦੇ ਹੋ ਤਾਂ ਮੈਂ ਕਹਾਂਗਾ ਕਿ ਹਾਂ ਅੱਜ ਵੀ ਤੁਸੀਂ ਮਤਲਬ ਇਸ ਕੇਸ ਦੇ ਨਾਲ ਜਾਂ ਕੁਝ ਵੀ ਚਾਹੇ ਕੇਸ ਖਰਾਬ ਹੋ ਗਿਆ ਤੁਸੀਂ ਕਰੋਗੇ ਤਾਂ ਸਾਨੂੰ ਚੰਗਾ ਲੱਗੇਗਾ ਨਹੀਂ ਕਰਦੇ ਹੋ ਤਾਂ ਜੋ ਕੈਪਟਨ ਸਾਹਿਬ ਨੇ ਕੀਤਾ ਤੁਸੀਂ ਵੀ ਉਹ ਰਾਤ ਉਸ ਰਾਤ ਤੋਂ ਬਹੁਤ ਦੂਰ ਹੋਰ ਬਹੁਤ ਅੱਗੇ ਤੁਸੀਂ ਜਾ ਚੁੱਕੇ ਹੋ ਇੱਕ ਹੋਰ ਦੇਖੋ ਸ਼ਰਮ ਵਾਲੀ ਗੱਲ ਹੈ ਸਾਡੇ ਵਾਸਤੇ ਬਹੁਤ ਸ਼ਰਮ ਵਾਲੀ ਗੱਲ ਹੈ ਕਿ ਦਿੱਲੀ ਦੇ ਇੱਕ ਐਮਐਲਏ ਆਮ ਆਦਮੀ ਪਾਰਟੀ ਦੇ ਮਲੇਰ ਕੋਟਲਾ ਦੇ ਵਿੱਚ ਇੱਕ ਬੇਅਦਬੀ ਦੀ ਘਟਨਾ ਹੋਈ ਸੀ 2016 ਦੇ ਵਿੱਚ ਉਹਦੇ ਵਿੱਚ 2 ਸਾਲ ਦੀ ਸਜ਼ਾ ਦਿੱਤੀ ਗਈ ਹੈ ਮਾਨਯੋਗ ਸੈਸ਼ਨ ਅਦਾਲਤ ਵੱਲੋਂ ਮਲੇਰ ਕੋਟਲਾ ਦੇ ਵਿੱਚ ਇੱਕ ਐਮਐਲਏ ਸਾਹਿਬ ਨੂੰ ਸਜ਼ਾ ਦਿੱਤੀ ਗਈ ਹੈ ਐਮਐਲਏ ਸਾਹਿਬ ਦੋਸ਼ੀ ਕਰਾਰ ਦਿੱਤੇ ਗਏ ਨੇ ਇਹ ਆਮ ਆਦਮੀ ਪਾਰਟੀ ਦੇ ਨੇ ਮੈਂ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਹਲੇ ਗੱਲ ਨਹੀਂ ਹੋਈ ਹੈ ਲੇਕਿਨ ਮੈਂ ਗਲਬਾਤ ਜਾਰੀ ਰੱਖਾਂਗਾ ਕਿ ਕੀ 2016 ਦੇ ਵਿੱਚ ਜੋ ਮਲੇਰ ਕੋਟਲਾ ਦੇ ਵਿੱਚ ਪਵਿੱਤਰ ਕੁਰਾਨ ਸ਼ਰੀਫ ਦਾ ਜੋ ਕੁਰਾਨ ਸਿਰਫ ਦੇ ਬੇਅਦਬੀ ਹੋਈ ਹੈ ਜੇਕਰ ਦਿੱਲੀ ਦਾ ਇੱਕ ਐਮਐਲਏ ਕਰਵਾ ਰਿਹਾ ਹੈ ਤਾਂ ਅਸੀਂ ਕੀ ਸੋਚੀਏ ਔਰ ਕਿਸੇ ਦਾ ਬਿਆਨ ਨਹੀਂ ਆਇਆ ਔਰ ਕਿਸੇ ਪਾਰਟੀ ਦਾ ਬਿਆਨ ਨਹੀਂ ਆਇਆ ਕਿਸੇ ਲੀਡਰ ਦਾ ਬਿਆਨ ਨਹੀਂ ਆਇਆ ਕਾਂਗਰਸ ਭਾਜਪਾ ਅਕਾਲੀ ਦਲ ਆਮ ਆਦੀ ਪਾਰਟੀ ਕਿਸੇ ਨੇ ਕੋਈ ਬਿਆਨ ਨਹੀਂ ਦਿੱਤਾ ਲੇਕਿਨ ਆ ਦੇਖ ਲੋ ਜੇਕਰ ਸਾਡੀ ਪਾਰਟੀ ਦੇ ਐਮਐਲਏ ਇਸ ਤਰ੍ਹਾਂ ਕਰਨਗੇ ਤਾਂ ਲੋਕ ਕਿਸ ਤਰ੍ਹਾਂ ਸਾਡੀ ਪਾਰਟੀ ਤੇ ਵਿਸ਼ਵਾਸ ਕਰਨਗੇ ਅਸੀਂ ਤਾਂ ਆਏ ਸੀਗੇ ਇੱਕ ਬਦਲਾਵ ਦੀ ਰਾਜਨੀਤੀ ਨੂੰ ਲੈ ਕੇ ਇਦੇ ਉੱਤੇ ਵੀ ਕੋਈ ਨਾ ਕੋਈ ਦੇਖੋ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਅਦਾਲਤ ਨੇ ਹੀ ਦੋਸ਼ੀ ਕਰਾਰ ਦਿੱਤਾ। ਔਰ ਦੇਖੋ ਸਭ ਤੋਂ ਮਾੜੀ ਗੱਲ ਇਹ ਹੈ ਸਭ ਤੋਂ ਮਾੜੀ ਗੱਲ ਹੈ ਕਿ ਉਦੋਂ ਜੋ ਬੇਅਦਬੀ ਹੋਈ ਸੀ ਮੈਂ बार-बार ਇਹੀ ਕੰਦਾ ਆ ਰਿਹਾ ਹਾਂ ਕਿ ਦੇਖੋ ਸਾਰੇ ਧਰਮਾਂ ਦੇ ਸਾਰੇ ਗ੍ਰੰਥਾਂ ਦੀ ਬੇਅਦਬੀ ਹੋਈ ਹੈ। ਇਹ ਤਾਂ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਦਾ ਮਸਲਾ ਹੈ। ਔਰ ਬੇਅਦਬੀ ਬੇਅਦਬੀ ਹੈ। ਤੇ ਹੈ ਕਿਸੇ ਵੀ ਤਰਮ ਦੇ ਕਿਸੇ ਵੀ ਗ੍ਰੰਥ ਦੇ ਵਿਅਦਬੀ ਹੋਵੇ ਇਹ ਤਾਂ ਬੇਅਦਬੀ ਬੇਅਦਬੀ ਹੈ ਤੇ ਇਸ ਦੇ ਉੱਤੇ ਵੀ ਚਰਚਾ ਕਰਨੀ ਜ਼ਰੂਰੀ ਹੈ ਕਰਨਾ ਕੀ ਚਾਹੀਦਾ ਹੈ ਮੈਂ ਆਪਣੀ ਲੀਡਰਸ਼ਿਪ ਦੇ ਨਾਲ ਦੁਬਾਰਾ ਗੱਲ ਕਰਨ ਦਾ ਪ੍ਰਯਾਸ ਕਰਾਂਗਾ ਕਿ ਤੁਸੀਂ ਦੇਖੋ ਸੋਚੋ ਕਿ ਅਸੀਂ ਕੀ ਕਰਨਾ ਹੈ ਹਮ ਕੀਆ ਕਰਨੇ ਆਏ ਥੇ ਔਰ ਕੀਆ ਕਰਨੇ ਲਗੇ ਅਸੀਂ ਕੀ ਕਰਨ ਵਾਸਤੇ ਆਏ ਸੀ ਤੇ ਕੀ ਅਸੀਂ ਕਰਨ ਲੱਗ ਪਏ ਤੇ ਇਹ ਸਾਰਾ ਕੁਝ ਦੇਖੋ ਜੇਕਰ ਅਸੀਂ ਨਹੀਂ ਕਰਦੇ ਹਾਂ ਤੇ ਜਨਤਾ ਕਿਸੇ ਦੀ ਗੁਲਾਮ ਨਹੀਂ ਹੈ ਨਾ ਆਟਾ ਦਾਲ ਦੀ ਗੁਲਾਮ ਰਹੀ ਹੈ ਨਾ ਕੋਈ ਬਿਜਲੀ ਦੀ ਗੁਲਾਮ ਰਹੀ ਹੈ ਨਾ ਕੋਈ 1000 ਰੁਪਏ ਦੀ ਗੁਲਾਮ ਰਹੀ ਹੈ ਇਹ ਜਨਤਾ ਸੁਤੰਤਰ ਹੈ ਔਰ ਜਨਤਾ ਆਪਣੇ ਹਿਸਾਬ ਦੇ ਨਾਲ ਕਿਸ ਨੂੰ 시ਹਾਸਨ ਤੇ ਬਿਠਾਉਣਾ ਹੈ ਕਿਸ ਨੂੰ 시ਹਾਸਨ ਤੋਂ ਚੱਕ ਕੇ ਬਾਹਰ ਸੁੱਟ ਦੇਣਾ ਹੈ ਇਹ ਸਭ ਜਨਤਾ ਸੁਪਰੀਮ ਹੁੰਦੀ ਹੈ ਤਾਂ ਅਸੀਂ ਜਨ ਹਿਤ ਦੇ ਵਿੱਚ ਕੰਮ ਕਰਾਂਗੇ ਔਰ ਦੁਬਾਰਾ ਮੈਂ ਕਹਿਣਾ ਕਿ ਪਾਵੇਂ ਭਗਵੰਤ ਮਾਨ ਜੀ ਤੁਸੀਂ ਜਿੰਨਾ ਮਰਜ਼ੀ ਤਸੱਦਦ ਕਰ ਲਓ ਅਸੀਂ ਮੂੰਹ ਤੋੜਵਾ ਜਵਾਬ ਦੇਵਾਂਗੇ ਜਿੰਨੀ ਤਾਕਤ ਹੈ जिनी ताकत गुरु गोबिंद जी ने सानू बखशी हुई है मुंह तोड़वा जवाब देवे और आज देखो तो एक गली देविच रह रहे मैं तो तो सारा राज खोल के रख देव कि मैं एक गली तरह आया एक आई पी एस अफसर आई जी होके आज तुम गली रहने तुसी मजबूर किया ठीक है तो ए, लेकिन यह साड़ी लड़ाई गुरु ग्रंथ साहब जी की सारी लड़ाई जारी रहेगी और असि हर तरीके थोड़े मुकाबला करा और इंसाफ मिलना ही मिलना है और इंसाफ गुरु गुरु, गुरु गोबिंद सिंह जी की अदालत तो मिलना है इन्हों शब्दे मैं थोड़े तो इजाजत लेना हाँ और इस तो बाद भी आगे मैं थोन दसागा कि हाँ एक एक पक्ष जो है और हर तथ नाम अं ले आवाने कैश कैशी की, की करतूत है मान साहब ने कहा कि ਪੰਜਾਬ ਦੇ ਵਿਧਾਨ ਸਭਾ ਦੇ ਵਿੱਚ ਕੀ ਬੇਅਦਵੀ ਦੇ ਕੇਸ ਦੇ ਵਿੱਚ ਨਵੇਂ ਤੱਥ ਉਹਨੇ ਨੇ ਮੈਨੂੰ ਤੇ ਇਹੀ ਲੱਗ ਰਿਹਾ ਹੈ ਕਿ ਨਵਾਂ ਤੱਥ ਹੈ ਹੀ ਆ ਗਿਆ ਹੈ ਮਲੇਰ ਕੋਟਲਾ ਦੇ ਵਿੱਚ ਆਪਣੀ ਪਾਰਟੀ ਦਾ ਵਿਧਾਇਕ ਦਿੱਲੀ ਦਾ ਕਨਵਿਕਟ ਹੋ ਗਿਆ ਉਹਨੂੰ ਸਜ਼ਾ ਮਿਲ ਗਈ ਮੈਨੂੰ ਇਹੀ ਲੱਗ ਰਿਹਾ ਹੈ ਕਿ ਇਹ ਨਵਾਂ ਤੱਥ ਹੈ ਤੇ ਤੁਸੀਂ ਦੇਖੋ ਲੋਕਾਂ ਦੇ ਸਾਹਮਣੇ ਆਓ ਲੋਕਾਂ ਦੇ ਸਾਹਮਣੇ ਆ ਕੇ ਸੱਚਾਈ ਦੱਸੋ ਕੋਈ ਵੀ ਗੁਲਾਮ ਨਹੀਂ ਹੈ ਨਾ ਮੈਂ ਗੁਲਾਮ ਹਾਂ ਨਾ ਪੰਜਾਬ ਦੀ ਜਨਤਾ ਗੁਲਾਮ ਹੈ ਤੁਸੀਂ ਸਾਹਮਣੇ ਸਾਹਮਣੇ ਆਓ ਠੀਕ ਹੈ اور ਜੋ ਤੁਸੀਂ ਬੈਕ ਤੋਂ ਵਾਰ ਕਰ ਰਹੇ ਹੋ ਸਾਡੇ ਤੇ ਇਹ ਵਾਰ ਬੰਦ ਕਰੋ ਕਿਉਂਕਿ ਇਨਸਾਫ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਹੋਣਾ ਹੈਔਰ ਉਹ ਇਨਸਾਫ ਕਰਕੇ ਰਹਿਣਗੇ ਔਰ ਹਰ ਤਰੀਕੇ ਦੇ ਨਾਲ ਇਨਸਾਫ ਹੋਗਾ ਔਰ ਉਹ ਇਨਸਾਫ ਜੋ ਹੋਗਾ ਉਹ ਦੁਨੀਆ ਦੇਖੇਗੀ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ